ਮਾਪੇ ਬੜੇ ਚਾਵਾਂ ਤੇ ਲਾਡਾਂ ਨਾਲ ਪੁੱਤਾਂ ਨੂੰ ਪਾਲਦੇ ਨੇ ਤੇ ਗੱਭਰੂ ਜਵਾਨ ਕਰਦੇ ਨੇ। ਬੜੇ ਚਾਵਾਂ ਨਾਲ ਉਹਨਾਂ ਦੇ ਵਿਆਹ ਕਰਦੇ ਨੇ। ਬਚਪਨ ਤੋਂ ਲੈ ਕੇ ਜਵਾਨੀ ਤੱਕ ਹਮੇਸ਼ਾ ਉਹਨਾਂ ਦੇ ਅੰਗ ਸੰਗ ਰਹਿੰਦੇ ਨੇ ਤੇ ਹਮੇਸ਼ਾ ਉਸ ਅਕਾਲ ਪੁਰਖ ਤੋਂ ਉਹਨਾਂ ਦੀ ਲੰਮੀ ਉਮਰ ਲਈ ਅਰਦਾਸਾਂ ਕਰਦੇ ਨੇ। ਪਰ ਕਈ ਵਾਰੀ ਕੀ ਹੋ ਜਾਂਦਾ, ਅਜਿਹੀਆਂ ਅਣਹੋਣੀਆਂ ਹੋ ਜਾਂਦੀਆਂ ਨੇ ਜਿਹੜੀਆਂ ਮਾਪਿਆਂ ਦੇ ਗੱਭਰੂ ਪੁੱਤਾਂ ਨੂੰ ਇਸ ਦੁਨੀਆ ਤੋਂ ਲੈ ਜਾਂਦੀਆਂ ਨੇ ਤੇ ਮਾਪਿਆਂ ਦੇ ਪੱਲੇ ਸਾਰੀ ਉਮਰ ਦੇ ਜਿਹੜੇ ਰੋਣੇ ਉਹ ਰਹਿ ਜਾਂਦੇ ਨੇ। ਅਜਿਹਾ ਹੀ ਇੱਕ ਭਾਣਾ ਵਾਪਰਿਆ ਹੈ ਇਟਲੀ ਦੀ ਧਰਤੀ ਤੇ। ਜੇ ਮੈਂ ਗੱਲ ਕਰਾਂ ਇਟਲੀ ਦੇ ਦੱਖਣੀ ਹਿੱਸੇ ਦੀ, ਜਿੱਥੇ ਕਿ ਬੱਤੀ ਪਾਲੀਆ ਸਲੇਰਨੋ ਸ਼ਹਿਰ ਨੇ, ਇੱਥੇ ਬਹੁਤ ਸਾਰੇ ਪੰਜਾਬੀ ਨੌਜਵਾਨ ਜਿਹੜੇ ਆ ਉਹ ਦੁੱਧ ਡੇਅਰੀਆਂ ਤੇ ਕੰਮ ਕਰਦੇ ਨੇ, ਉਹਨਾਂ ਦੀ ਚੋਆ ਚਵਾਈ ਕਰਦੇ ਨੇ, ਚਾਹੇ ਕਹਿ ਲਓ ਉਹਨਾਂ ਨਾਲ ਸੰਬੰਧਿਤ ਕਿੱਤਿਆਂ ਨਾਲ ਜੁੜੇ ਹੋਏ ਨੇ, ਕੋਈ ਟਰੈਕਟਰ ਚਲਾਉਂਦਾ ਹੈ। ਪਰ ਮੰਦਭਾਗੀ ਘਟਨਾ ਵਾਪਰੀ ਹੈ ਲੰਘੀ 9 ਮਾਰਚ ਨੂੰ, ਜਦੋਂ ਇੱਕ ਨੌਜਵਾਨ 26 ਸਾਲਾ ਪਰਮਪ੍ਰੀਤਪਾਲ ਸਿੰਘ, ਜਿਸ ਦਾ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਨਾਲ ਸਬੰਧ ਹੈ, ਤੋਂ ਆਪਣੇ ਮਾਪਿਆਂ ਦੇ ਨਾਲ ਬਚਪਨ ਵਿੱਚ ਹੀ ਇਟਲੀ ਆ ਗਿਆ ਸੀ, ਜਿਸ ਨੇ ਇੱਥੇ ਰਹਿ ਕੇ ਪੜ੍ਹਾਈ ਕੀਤੀ। ਬੜਾ ਹੀ ਮਿਲਣਸਾਰ ਨੌਜਵਾਨ ਸੀਗਾ, ਪਰ ਅਣਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਕਿ ਪਿਛਲੇ ਦਿਨੀ 9 ਮਾਰਚ ਦੀ ਜਿਹੜੀ ਤਰੀਕ ਆ, ਕਾਲਾ ਦਿਨ ਬਣ ਕੇ ਆਇਆ ਇਸ ਪਰਿਵਾਰ ਤੇ। ਦੁੱਖਾਂ ਦਾ ਪਹਾੜ ਟੁੱਟਿਆ ਜਦ ਇਹ ਨੌਜਵਾਨ ਆਪਣੇ ਟਰੱਕ ਦੇ ਉੱਪਰ ਪਸ਼ੂਆਂ ਨੂੰ ਪਾਉਣ ਵਾਲਾ ਚਾਰਾ ਲੈ ਕੇ ਗਿਆ ਅਤੇ ਜਿਹੜੀ ਪਿੱਛੇ ਟਰੱਕ ਦੇ ਟਰਾਲੀ ਪਾਈ ਹੁੰਦੀ ਆ, ਉਸ ਦੇ ਵਿੱਚੋਂ ਜਿਹੜਾ ਲੱਦਿਆ ਹੋਇਆ ਟਰਾਲਾ, ਉਹ ਜਿਹੜਾ ਚਾਰਾ ਸੀਗਾ ਉਸ ਨੂੰ ਟਰੱਕ ਦੇ ਵਿੱਚ ਸ਼ਿਫਟ ਕਰਦਿਆਂ ਉੱਪਰ ਜਾ ਰਹੀ ਹਾਈ ਵੋਲਟੇਜ ਤਾਰਾਂ ਨੂੰ ਉਹਦਾ ਜਿਹੜਾ ਲੋਹੇ ਦਾ ਇੱਕ ਹਿੱਸਾ ਲੱਗ ਜਾਣ ਕਾਰਨ ਉਸ 26 ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ। ਔਰ ਇਸ ਮੰਦਭਾਗੀ ਖਬਰ ਦੇ ਨਾਲ ਇਟਲੀ ਦੇ ਕੋਨੇ-ਕੋਨੇ ਦੇ ਵਿੱਚ ਸੋਗ ਦੀ ਲਹਿਰ ਵੇਖੀ ਜਾ ਰਹੀ ਹੈ, ਕਿਉਂਕਿ ਮਾਪਿਆਂ ਦਾ ਜਵਾਨ ਪੁੱਤਰ ਇਸ ਦੁਨੀਆ ਤੋਂ ਚਲੇ ਗਿਆ ਵਾ। ਮੈਂ ਗੱਲ ਕਰਾਂ ਉਸ ਦੇ ਮਾਪਿਆਂ ਦੀ ਤੇ ਸਰਦਾਰ ਸੁਖਦੇਵ ਸਿੰਘ ਹੋਣਾ ਤਤਲਾ ਦਾ ਹੋਣਹਾਰ ਪੁੱਤਰ, ਜਿਹਨੂੰ ਕਿ ਸਾਰੇ ਬਹੁਤ ਹੀ ਪਿਆਰ ਦੇ ਨਾਲ ਜਾਣਦੇ ਸੀ, ਕਿਉਂਕਿ ਉਸੇ ਹੀ ਬੱਤੀ ਪਾਲੀਆ ਸ਼ਹਿਰ 'ਚ ਰਹਿ ਕੇ ਉਹਨੇ ਜਵਾਨ ਹੋਇਆ, ਉੱਥੋਂ ਦੀਆਂ ਗਲੀਆਂ ਦੇ ਵਿੱਚ ਖੇਡਿਆ, ਪੰਜਾਬੀਆਂ ਦੇ ਨਾਲ ਬੜਾ ਪਿਆਰ ਸੀ, ਇਟਾਲੀਅਨ ਲੋਕਾਂ ਦੇ ਨਾਲ ਬੜਾ ਪਿਆਰ ਸੀ। ਉਸ ਨੌਜਵਾਨ ਦੀ ਅਚਾਨਕ ਹੋਈ ਮੌਤ ਦੇ ਨਾਲ ਇਟਲੀ ਵਿੱਚ ਵਸਦੇ ਭਾਈਚਾਰੇ ਤੇ ਇੱਕ ਦੁੱਖਾਂ ਦਾ ਜਿਹੜਾ ਪਹਾੜ ਆ, ਉਹ ਟੁੱਟਿਆ ਵਾ। ਆਓ ਮੈਂ ਕੋਸ਼ਿਸ਼ ਕਰਦਾ ਹਾਂ ਕਿ ਇਹ ਜਿਹੜਾ ਹਾਦਸਾ ਵਾਪਰਿਆ ਵਾ, ਇਸ ਦੀਆਂ ਕੁਛ ਜਿਹੜੀਆਂ ਤਸਵੀਰਾਂ ਵਾ, ਉਹ ਲੋਕਾਂ ਦੇ ਨਾਲ ਸਾਂਝੀਆਂ ਕਰ ਸਕਾਂ, ਕਿਉਂਕਿ ਇੱਕ ਬੜਾ ਮੰਦਭਾਗਾ ਜਿਹੜੀ ਦੁਰਘਟਨਾ ਵਾ, ਉਹ ਵਾਪਰੀ ਆ। ਮਾਪਿਆਂ ਦਾ ਜਵਾਨ ਪੁੱਤ 26 ਸਾਲ ਦਾ ਇਸ ਦੁਨੀਆ ਤੋਂ ਰੁਖਸਤ ਹੋ ਗਿਆ ਵਾ। ਇੱਕ ਬੱਚੀ ਜਿਹੜੀ ਆ, ਉਹਦੇ ਸਿਰ ਤੋਂ ਬਾਪ ਦਾ ਸਾਇਆ ਚੁੱਕਿਆ ਗਿਆ ਵਾ। ਇਸ ਮੌਤ ਦੇ ਨਾਲ ਮਾਪਿਆਂ ਦਾ ਸੱਚਮੁੱਚ ਲੱਕ ਟੁੱਟਿਆ ਵਾ। ਅੱਜ ਇਟਲੀ ਵਿੱਚ ਵੱਸਦੇ ਹਰ ਪੰਜਾਬੀ ਦੀ ਅੱਖ ਰੋਂਦੀ ਆ, ਜਿੱਥੇ ਇਸ ਨੌਜਵਾਨ ਦੇ ਜਾਣ ਦੇ ਨਾਲ ਪਰਿਵਾਰ ਨੂੰ ਘਾਟਾ ਪਿਆ ਵਾ, ਉੱਥੇ ਇਟਲੀ ਦੇ ਸ਼ਹਿਰ ਬੱਤੀਪਾਲੀਆ ਸਲੇਰਨੋ ਵਿੱਚ ਵਸਦੇ ਸਿੱਖ ਭਾਈਚਾਰੇ ਨੂੰ ਇੱਕ ਵੱਡਾ ਘਾਟਾ ਪਿਆ ਵਾ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X+ Mardana course. ਕਾਲ ਕਰੋ 8283060000।